ਲਓ ਬਈ ਮਿੱਤਰੋ, ਆ ਜੋੜੀ ਵੀ ਅੱਜ ਸਵੇਰ ਲਾ ਲੂਗੀ ਅੰਡਾ ਤੇ ਇਹਨੇ ਵੀ ਲਾ ਲੈਣਾ। ਆ ਜੋੜੀ ਹੁਣ ਛੱਡੀ ਆ, ਕਬੂਤਰ ਛੱਡਿਆ, ਕੱਲ੍ਹ ਛੱਡਿਆ ਇਹ ਤੇ ਆ ਵੀ। ਤੇ ਬਾਈ ਜੀ ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਪਰਨਾ ਆਪਣੇ ਬੰਨਿਆ ਬਾਈ ਟੁੱਟਿਆ ਆ। ਲਓ ਬਈ ਮਿੱਤਰੋ, ਹੁਣ ਇਹਨਾਂ ਨੂੰ ਮੈਂ ਦਾਣਾ ਪਾਣੀ ਪਾ ਦਿਆਂ ਕਿਉਂਕਿ ਇਹਨਾਂ ਨੇ ਚੋਗ ਦੇਣੀ ਆ ਹਨਾ। ਉਹ ਤੋਂ ਬਾਅਦ ਦਿਖਾਉਣਾ ਤੁਹਾਨੂੰ ਮੈਂ ਜਾਨਵਰ। ਲਓ ਬਾਈ ਜੀ, ਸਾਰੇ ਬੱਚੇ ਬੁੱਚੇ ਬਾਈ ਠੀਕ ਆ, ਓਕੇ ਆ, ਸਹੀ ਆ। ਤੇ ਬਾਈ ਆਪਾਂ ਚੱਲੇ ਆ ਥੋੜ੍ਹਾ ਜਿਹਾ ਮਸਲਾ ਤਰੀਕ, ਆਪਣੀ ਤਰੀਕ ਤੇ ਚੱਲੇ ਆ ਤੇ ਸੱਚੇ ਪਾਤਸ਼ਾਹ ਮਿਹਰ ਕਰੀ, ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਨਾਮ ਲੈ ਕੇ ਬਾਬੇ ਤਾਂ ਚੱਲ ਪਏ। ਤੇ ਛੋਲੇ ਬਾਈ ਭਿਉਂਤੇ ਪਏ ਆ, ਜੋਤ ਨੂੰ ਕਹਿ ਚੱਲੇ ਆ, ਜੋਤਾਂ ਦਾ ਵੀ ਮੈਂ ਦੇ ਦੂੰਗਾ। ਆਈ ਕਬੂਤਰੀ ਬੈਠੀ ਆ, ਡੱਬੀ ਲਾਈ ਬੈਠੀ ਆ, ਆ ਵੀ ਉਹਦਾ ਉਹ ਵੀ ਟੂਸੇ ਪੂੰਝੇ ਵਾਲੇ ਦੋਵੇਂ ਠੀਕ ਆ। ਤੇ ਆਉਣੇ ਵੀ ਦੋਵੇਂ ਕੱਢ ਲਏ, ਉਹ ਕੰਨੀ ਵਾਲੇ ਨੇ ਉਹਨੇ ਵੀ ਕੱਢ ਲਏ, ਤਕਰੀਬਨ ਸਾਰਿਆਂ ਨੇ ਬੱਚੇ ਕੱਢ ਲਏ ਤੇ ਕੁਛ ਆਂਡੇ ਲਈ ਬੈਠੀਆਂ ਤੇ ਕੁਛ ਬੱਚੇ ਕੱਢੀ ਬੈਠੀਆਂ। ਚਾਚੇ ਪਲਕਰਨੇ ਨੇ ਵੀ ਬੰਨ੍ਹਤੇ ਆ ਜਾਲ ਜੂਲ ਲਾ ਕੇ ਤੇ ਐਂ ਓਕੇ ਦੀ ਰਿਪੋਰਟ ਕਰਤੀ ਰੰਗ ਰੁੰਗ ਕਰਕੇ। ਤੇ ਹੁਣ ਕਬੂਤਰ ਬੱਚੇ ਇਹਦੇ ਚ ਸਹੀ ਆ, ਧੁੱਪ ਧੁੱਪ ਲੱਗਦੀ ਆ ਵਧੀਆ। ਤਰੂ ਅੱਜ ਆ ਕਬੂਤਰ ਲਿਆਂਦਾ ਕਿਸੇ ਬੰਦੇ ਤੋਂ, ਆਪਣਾ ਨਹੀਂ ਇਹ ਲਿਆਂਦਾ ਤਾਂ ਯਾਰ ਜੁੱਟ ਨੇ ਕਿਸੇ ਨੇ। ਕਬੂਤਰ ਦਾ ਸਨੱਖ ਪੁਣਾ ਵੀ ਖੋਰ ਸਾਰਾ ਕੁਛ ਛੱਡ ਦਿਓ, ਬਹੁਤ ਚੰਗਾ ਪੱਠਾ। ਖੜ੍ਹੇ ਆ ਮੁਕਤਸਰ, ਸ੍ਰੀ ਮੁਕਤਸਰ ਸਾਹਿਬ। ਤੇ ਪਹਿਲਾਂ ਬਈ ਤਰੀਕ ਤੇ ਹੋ ਗਏ ਤੇ ਫਿਰ ਅਸੀਂ ਇੱਧਰ ਉੱਠ ਗਏ। ਬਹੁਤ ਚੰਗਾ ਕਬੂਤਰ। ਲਓ ਬਈ ਮਿੱਤਰੋ, ਲਓ ਬਾਈ ਜੀ ਘਰੇ ਆਪਾਂ ਆ ਗਏ ਹਾਂ ਤੇ ਆਪਣੀ ਸਪਰੇਅ ਕਰਨ ਲੱਗੇ ਪਏ ਆ ਤਾਕਤ ਵਾਲੀ, ਛਿੜਕੀ ਜਾਂਦੇ, ਛਤਰੀ ਲੱਗੀ ਪਈ। ਅੱਜ ਕਬੂਤਰ ਤਾਂ ਛੱਡੇ ਨਹੀਂ ਸੀਗੇ, ਮੱਕ ਵੀ ਉਕਰਿਆ ਅੱਜ ਬਈ ਕਬੂਤਰ ਤਾਂ ਛੱਡੇ ਨਹੀਂ ਸੀ ਆਪਾਂ ਤੇ ਕੀ ਨਾਂ ਲੈਂਦੇ ਆਪਣਾ ਕੰਮ ਗਏ ਸੀਗੇ, ਤਰੀਕ ਸੀਗੀ ਤੇ ਸਪਰੇਅ ਬਾਈ ਮਗਰੋਂ ਆ ਗਏ ਸੀ, ਸਪਰੇਅ ਛਿੜਕੀ ਜਾਂਦੇ ਆ। ਤੇ ਕਬੂਤਰਾਂ ਨੂੰ ਦਾਣਾ ਪਾਣੀ ਜੋਤ ਨੇ ਪਾਇਆ, ਵੇਖੀਏ ਕਿਵੇਂ ਕੀ ਹਿਸਾਬ ਕਿਤਾਬ ਨਾਲ ਕੀਤਾ। ਨਾ ਪੁੱਤ ਮਾਕਣਾ ਮੈਂ ਤਾਂ। ਲਓ ਬਈ ਮਿੱਤਰੋ, ਆਪਾਂ ਮੁਕਤਸਰੋਂ ਆ ਕੇ ਹਜੇ ਘਰੇ ਖੜੀ ਸੀ ਤੇ ਭੈਣ ਵਰਗੀਆਂ ਤਿਆਰ ਹੋਈਆਂ ਬੈਠੀਆਂ ਸੀ, ਉਹਨਾਂ ਨੂੰ ਛੱਡ ਕੇ ਮੁੜੇ ਆਉਂਦੇ ਆ ਬਾਈ ਜੀ। ਤੇ ਜੋਤ ਵਰਗੇ ਵੀ ਨਾਲ ਆ, ਜੋਤ ਵਰਗੇ ਆਂਦੇ ਡੈਡੀ ਅਸੀਂ ਵੀ ਜਾਣਾ। ਮੈਂ ਕਿਹਾ ਭਾਈ ਤੁਸੀਂ ਵੀ ਚੱਲ ਵੜੋ, ਆ ਬੈਠੇ, ਕੈਮਰਾ ਹੀ ਨਹੀਂ ਮੈਥੋਂ ਨਾ ਨਹੀਂ ਹੁੰਦਾ, ਬੈਠੇ ਇੱਧਰ। ਤੇ ਉਹਨਾਂ ਨੂੰ ਛੱਡ ਕੇ ਵਾਪਸੀ। ਤੇ ਹੁਣ ਆਪਾਂ ਇਹਨਾਂ ਨੂੰ ਪੁੱਛਦੇ ਹਾਂ ਭਾਈ ਖਾਣਾ ਪੀਣਾ ਤੁਸੀਂ ਕੁਛ ਤੋਂ ਖਾਏਂਗੇ, ਖਵਾ ਲਾਂਗੇ ਕੁਛ, ਤੇ ਨਹੀਂ ਤਾਂ ਫਿਰ ਸਿੱਧੇ ਘਰੇ। ਲਓ ਬਾਈ ਜੀ ਮੱਲਣ ਪਹੁੰਚ ਗਏ ਆਂ ਤੇ ਆਪਣੀ ਜੰਗ ਫੋਰਸਾਂ ਦੀ ਕੁਛ ਖਾ ਕੇ ਜਾਣਾ। ਤੇ ਅੱਜ ਰਾਤ ਨੂੰ ਆਪਣੀ ਵਾਰੀ ਵੀ ਹੈ, ਸ਼ੁੱਕਰਵਾਰ ਆ, ਤੇ ਪਾਣੀ ਰਵਾਂ ਕਰਾ ਲਈਏ।
ਤੇ ਵਾਰੀ ਫਿਰ ਦੂਜੇ ਪਾਸੇ ਛੱਡ ਦਿਆਂਗੇ। ਇੱਧਰ ਤਾਂ ਮੋਟਰ ਚਲਾਤੀ ਸੀ, ਮੈਂ ਤਾਂ ਭੁੱਲ ਹੀ ਗਿਆ ਸੀ ਬਈ ਵਾਰ ਕੀ ਅੱਜ, ਮੈਂ ਤਾਂ ਵੀਰਵਾਰ ਬਣਾਈ ਜਾਂਦਾ ਸੀ। ਵਾਰੀ ਆ ਬਾਈ ਜੀ ਆਪਣੀ ਤੇ ਮੱਲਣ ਆ ਗਈ, ਤੇ ਮੱਲਣ ਤੋਂ ਪਿੰਡ ਆਪਣਾ ਗੁੜੀ ਸੰਗਰ ਪਹੁੰਚ ਜਾਣਾ ਆਪਾਂ। ਤੇ ਮੇਰਾ ਵੀਰ ਨਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਯਾਰ, ਭਰਾ ਬਣ ਕੇ ਸਪੋਰਟ ਕਰੋ। ਬਹੁਤ ਟਾਈਮ ਹੋ ਗਿਆ ਚੈਨਲ ਬਣਾਏ ਨੂੰ, ਸਾਲ ਹੋ ਗਿਆ, ਤੇ ਸਬਸਕ੍ਰਾਈਬਰ ਆਪਣੇ ਹਜੇ ਚਾਰ ਸੌ ਸੱਤਰ ਕੇ ਪਝੱਤਰ ਆ ਬਸ ਇੰਨੇ ਗਾ। ਤੇ ਮੇਰਾ ਭਰਾ ਸਪੋਰਟ ਕਰੋ ਵੀਰ ਬਣ ਕੇ ਯਾਰ। ਤੇ ਲਓ ਬਾਈ ਜੀ, ਆਪਾਂ ਪਹੁੰਚ ਚੁੱਕੇ ਆਂ ਮੱਲਣ, ਜਿੱਥੇ ਆਪਣੀ ਜਨਸੰਖਿਆ ਨੇ ਰੁਕਣਾ ਹੈ, ਰੁਕਣਾ ਨਹੀਂ ਰੁਕਣਾ, ਹਾਂ ਰੁਕਣਾ, ਇੱਥੇ ਰੁਕਣਾ ਛੂ ਮੰਤਰ ਕਰਕੇ। ਲਓ ਬਾਈ ਮਿੱਤਰੋ, ਆਪਾਂ ਆਏ ਸੀ ਜੋਤ ਨੂੰ ਗਰਾਊਂਡ ਛੱਡਣ। ਕਿਹੜੇ ਪਾਸੇ? ਇੱਧਰ ਹੈ ਕਿ ਇੱਧਰ? ਲਓ ਬਾਈ, ਸਰਕਾਰੀ ਸਕੂਲ 'ਚ ਛੱਡਣ ਆਏ ਸੀ ਇਹਨੂੰ ਮੈਂ।
ਲੈਣਾ। ਮੇਰੇ ਮੁੜ।
ਉਹ ਉਹ ਫਿਰਦੇ ਆ ਜਵਾਕ ਜੇ ਬਾਬਾ ਹੈਗੇ ਆ, ਵੇਖ ਲੈ। ਲਓ ਬਾਈ, ਛੱਡਤਾ ਸਕੂਲ। ਜਿਹੜੀ ਬਾਈ ਆ ਸਪਰੇਅ ਕਰੀ ਜਾਂਦੇ ਨੇ, ਤਾਕਤ ਵਾਲੀ ਕਰੀ ਜਾਂਦੇ ਆ। ਤੇ ਝੋਨਾ ਬਾਈ ਬਾਹਲਾ ਨਜਾਇਜ਼ ਹੀ ਵੱਧ ਗਿਆ ਤੇ ਭਾਰਾ ਵੀ ਜ਼ਿਆਦੇ ਆ। ਚਲੋ ਕੋਈ ਗੱਲ ਨਹੀਂ। ਲਓ ਬਾਈ ਮਿੱਤਰੋ, ਦਾਣਾ ਪਾਣੀ ਪਾਇਆ ਸੀ ਜੋਤ ਨੇ, ਤੇ ਆਪਾਂ ਦਾਣਾ ਪਾਣੀ ਜੋਤ ਨੇ ਪਾਇਆ ਸੀਗਾ, ਤੇ ਮੈਂ ਕਿਹਾ ਫਿਰ ਨਿਗਾਹ ਮਾਰ ਲਈਏ। ਚੂਹੀ ਫਿਰਦੀ ਆ ਭੈਣ ਚੋਦ ਦੀ ਆ। ਕਰਦੇ ਆ ਇਲਾਜ, ਕਰਦੇ ਆ ਇਲਾਜ। ਦਾਣੇ ਖਾਣ ਆਉਂਦੀ ਆ, ਉਹ ਖੁੱਡ ਕੱਢੀ ਬੈਠੀ ਆ, ਇਹਦਾ ਕਰਦੇ ਆ ਇਲਾਜ। ਤੇ ਦਾਣਾ ਪਾਣੀ ਬਈ ਉਹਨੇ ਪਾਇਆ ਸੀਗਾ ਜੋਤ ਨੇ। ਚੂਹੀ ਫਿਰਦੀ ਖੁੱਡੇ 'ਚ, ਖੁੱਡੇ ਕੱਚੇ ਨਾ ਤਾਂ ਕਰਕੇ ਹੋ ਜਾਂਦਾ। ਉਹ ਫਿਰਦੀਆਂ ਕਬੂਤਰੀਆਂ ਉੱਧਰ ਵੀ ਨੇ ਬੱਚਿਆਂ ਬੱਚਿਆਂ ਨੂੰ ਮਾਰਦੇ ਆ ਗੇੜਾ, ਫਿਰ ਕਰਦੇ ਆ ਇਲਾਜ। ਕਰਦਾ ਬੰਦ ਮੈਂ ਪਹਿਲਾਂ ਬਈ, ਮੈਂ ਖੁੱਡ ਹੀ ਬੰਦ ਕਰਦਾ, ਫਿਰ ਕਰਦੇ ਆ। ਲਓ ਬਈ ਮਿੱਤਰੋ, ਮੈਂ ਕਿਹਾ ਬੱਚਿਆਂ ਨੂੰ ਨਿਗਾਹ ਮਾਰ ਲਈਏ ਸਾਰਿਆਂ ਨੂੰ। ਲਓ ਬਈ, ਆ ਵੀ ਦੋਵੇਂ ਠੀਕ ਆ। ਇਹਨੇ ਕੱਢ ਲਿਆ ਦੂਜਾ। ਲਓ ਬਈ, ਇਹਨੇ ਦੂਜਾ ਨਹੀਂ ਕੱਢਿਆ ਹਜੇ। ਓਏ ਤੇਰੀ ਭੈਣ ਨੂੰ, ਚੋਗ ਚੋਗ ਦਿੱਤੀ ਪਈ ਆ ਬੱਚੇ ਨੂੰ।
ਤੇ ਠੋਕਰ ਲੱਗੀ ਪਈ ਆ ਬਾਈ, ਠੋਕਰ ਲੱਗੀ ਪਈ ਆ। ਆ ਵੀ ਦਿਖਾ, ਦੋਵੇਂ ਬੱਚੇ ਸਹੀ ਆ। ਇਹਦੇ ਥੱਲੇ ਵੀ ਬਾਈ ਦੋਵੇਂ ਬੱਚੇ ਸਹੀ ਆ। ਆਂਡਾ ਕਿਹੜੀ ਨੇ ਸਿੱਟ ਤੇ ਹਾਂ ਬਾਈ, ਇਹਨਾਂ ਨੇ ਸਵਾਹ ਸੀ ਕੱਲ ਇਹਨਾਂ ਦਾ ਟਰੀਟਮੈਂਟ ਕੀਤਾ ਬਿੱਠਾਂ ਦਾ, ਮਾਰੀ ਜਾਂਦੇ ਹਰੀਆਂ ਗੱਚ। ਕੱਲ ਦਿੱਤੀ ਆ ਦਵਾਈ, ਅੱਜ ਫੇਰ ਦੇਵਾਂਗੇ, ਪਰਸੋਂ ਫੇਰ ਦੇਵਾਂਗੇ। ਤਿੰਨਾਂ ਦਿਨਾਂ ਦਾ ਟਰੀਟਮੈਂਟ ਆ, ਹੋ ਜਾਣਗੇ ਸੈੱਟ ਜਮਾਂ, ਓਕੇ ਦੀ ਰਿਪੋਰਟ ਹੋ ਜੂਗੀ। ਸਪਰੇਅ ਮੈਨੂੰ ਲੱਗਦਾ ਬਾਈ ਟਰਮੀਆਂ ਟਰਮੀਆਂ ਤਾਂ ਆਹ ਰੱਖੀ ਬੈਠੇ ਆ। ਅੱਜ ਬਾਈ ਥੋੜਾ ਜਿਹਾ ਕੰਮ ਸੀ ਪੰਤ ਕੋਲੇ ਹੀ, ਬੱਲਮਗੜ੍ਹ ਵਾਲੇ ਕੋਲ ਗਏ ਸੀਗੇ ਤੇ ਉਹ ਕੋਈ ਬੰਦੇ ਨੇ ਕਿਸੇ ਨੇ ਕਬੂਤਰ ਲਿਆਉਣਾ ਸੀਗਾ, ਉਹ ਲੈ ਕੇ ਆਂਦਾ। ਤੇ ਮੈਨੂੰ ਲੱਗਦਾ ਸਪਰੇਅ ਇਹਨਾਂ ਨੇ ਛਿੜਕਤੀ ਆ। ਉਹ ਬਾਈ ਮਿੱਤਰੋ, ਧੂੰਆਂ ਧਾਂਆਂ ਦਿੱਤੀਆਂ ਪਾ ਆਪਾਂ ਤੇ ਕਿਉਂਕਿ ਯਾਰ ਮੱਛਰ ਬਹੁਤ ਆ, ਹੈ ਵੀ ਬਹੁਤ ਮੋਟਾ, ਤੇ ਮੁੜ ਕੇ ਅੱਧੀ ਕੁ ਰਾਤੋਂ ਤਾਂ ਠੰਡ ਹੋ ਜਾਂਦੀ ਆ। ਮੇਰਾ ਵੀਰ ਨਾ ਸਪੋਰਟ ਜ਼ਰੂਰ ਕਰਿਆ ਕਰੋ, ਭਰਾ ਬਣ ਕੇ ਨਾ ਸਪੋਰਟ ਕਰਿਆ ਕਰੋ ਹਨਾ। ਤੇ ਤੁਹਾਡੇ ਵਰਗੇ ਭਰਾਵਾਂ ਦੀ ਸਪੋਰਟ ਤੋਂ ਬਿਨਾਂ ਤਾਂ ਬਾਈ ਕੋਈ ਕੰਮ ਵੀ ਨਹੀਂ ਹੁੰਦਾ ਹਨਾ। ਹਰੇਕ ਕੋਈ ਵੀ ਕੰਮ ਕਰਨਾ ਤੇ ਆਪਣੇ ਭਰਾਵਾਂ ਦੀ ਤੇ ਆਵਾਮ ਦੀ ਸਪੋਰਟ ਜ਼ਰੂਰੀ ਹੁੰਦੀ ਹੈ ਹਨਾ। ਮੇਰਾ ਵੀਰ ਬਣੇ ਯਾਰ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਵੀਰ ਬਣ ਕੇ। ਲਓ ਬਈ ਮਿੱਤਰੋ, ਆਪਾਂ ਸਾਰੇ ਕੰਮ ਧੰਦੇ ਦਿੱਤੇ ਆ ਨਿਬੇੜ ਤੇ ਹੁਣ ਆਪਾਂ ਵੀਰੇ ਅੱਜ ਤਾਂ ਆਪਣੀ ਤਰੀਕ ਸੀ, ਤਰੀਕ ਤੇ ਗਏ ਸੀਗੇ ਤੇ ਸੁਬਾਹ ਬਈ ਆਪਣੀ ਵਾਰੀ ਆ, ਕਿਉਂਕਿ ਅੱਜ vlog ਵੀ ਐਡਾ ਕੋਈ ਖਾਸ ਨਹੀਂ ਬਣਿਆ। ਚਲੋ ਕੋਈ ਗੱਲ ਨਹੀਂ, ਸਪਰੇਅ ਬਾਈ ਆਪਾਂ ਝੋਨੇ ਤੇ ਕਰਤੀ ਆ ਤਾਕਤ ਵਾਲੀ। ਚਲੋ ਠੀਕ ਆ ਬਾਈ, ਆਪਾਂ ਕਰਨ ਲੱਗੇ vlog ਦੀ ਸਮਾਪਤੀ ਤੇ ਮਿਲਦੇ ਆ ਤੁਹਾਨੂੰ ਅਗਲੇ vlog 'ਚ। ਮੇਰਾ ਭਰਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਭੁੱਲ ਚੁੱਕ ਦੀ ਖਿਮਾ, ਅੱਜ ਤੱਕ ਕਬੂਤਰ ਵੀ ਨਹੀਂ ਛੱਡੇ ਬਾਈ, ਕਿਉਂਕਿ ਜੋਸ਼ ਸੀ ਘਰੇ, ਮੈਨੂੰ ਆਏਂ ਸੀ ਜਵਾਕ ਤੋਂ ਅੱਗੇ ਬਾਈ ਬੈਰੀ ਲੈ ਗਿਆ, ਕਾਬ ਲੈ ਗਿਆ, ਪਤਾ ਹੀ ਨਹੀਂ ਲੱਗਿਆ ਉਹਦਾ। ਤੇ ਮੈਂ ਕਿਹਾ ਵੀ ਇਹ ਤੋਂ ਨਿਗਾਹ ਨਹੀਂ ਰੱਖੀ ਜਾਣੀ ਇੰਨੀ। ਤੇ ਚਲੋ ਠੀਕ ਆ ਬਾਈ, ਸਤਿ ਸ੍ਰੀ ਅਕਾਲ ਜੀ। ਭੁੱਲ ਚੁੱਕ ਦੀ ਖਿਮਾ ਮੇਰੇ ਵੀਰ, ਤੇ ਸਪੋਰਟ ਜ਼ਰੂਰ ਕਰਿਆ ਕਰੋ ਵੀਰ ਬਣੇ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਭਰਾ ਬਣੇ।